Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਦੁਸ਼ਮਣਾਂ ਨੂੰ ਦੁਸ਼ਮਣਾਂ ਤੇ ਜਿੱਤ ਪਾਉਣ ਦੇ ਲਈ ਇੱਕ ਢਾਲਾ ਲੈ ਕੇ ਹਾਜ਼ਰ ਹੋਇਆ, ਜਿਹੜਾ ਕਿ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਹੈ। ਇਸ ਢਾਲੇ ਦੇ ਨਾਲ ਦੁਸ਼ਮਣ ਆਪ ਆਪਣੇ ਆਪ ਪੈਰਾਂ ਦੇ ਵਿੱਚ ਗਿਰ ਕੇ ਮਾਫੀ ਮੰਗੇਗਾ। ਐਡਾ ਜ਼ਬਰਦਸਤ ਢਾਲਾ ਤੁਹਾਨੂੰ ਅੱਜ ਦੇਣ ਜਾ ਰਿਹਾ ਦੁਸ਼ਮਣਾਂ ਦਾ। ਇਸ ਢਾਲੇ ਨੂੰ ਅਜਮਾ ਕੇ ਦੇਖਿਓ, ਕਰਕੇ ਦੇਖਿਓ, ਸਾਡਾ ਅਜਮਾਇਆ ਹੋਇਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਦੁਸ਼ਮਣਾਂ ਨੂੰ ਦੁਸ਼ਮਣਾਂ ਦੇ ਉੱਤੇ ਜਿੱਤ ਪਾਉਣ ਦੇ ਲਈ ਜਿਹੜਾ ਢਾਲਾ ਤੁਹਾਨੂੰ ਅੱਜ ਦੇਣ ਜਾ ਰਿਹਾ, ਬੜਾ ਹੀ ਜ਼ਬਰਦਸਤ ਤੇ ਬਾਕਮਾਲ ਢਾਲਾ ਆ। ਇਸ ਢਾਲੇ ਦੇ ਨਾਲ ਵੱਡੇ ਵੱਡੇ ਦੁਸ਼ਮਣ ਨੂੰ ਥੱਲੇ ਮਾਰਿਆ ਜਾਂਦਾ ਹੈ ਪਟਕਾ ਕੇ, ਐਡਾ ਜ਼ਬਰਦਸਤ ਢਾਲਾ ਹੈ। ਇਸ ਢਾਲੇ ਦੇ ਨਾਲ ਹਰ ਕੰਮ ਦੁਸ਼ਮਣ ਦਾ ਬਰਬਾਦ ਹੋ ਜਾਂਦਾ, ਹਰ ਪਾਸੋਂ ਦੁਸ਼ਮਣ ਨੂੰ ਫੇਲ ਕਰ ਦਿੰਦਾ। ਇਹ ਐਡਾ ਜ਼ਬਰਦਸਤ ਢਾਲਾ ਆ। ਇਸ ਢਾਲੇ ਨੂੰ ਅਸੀਂ ਪਹਿਲਾਂ ਨਹੀਂ ਦਿੱਤਾ, ਅੱਜ ਦੇਣ ਜਾ ਰਹੇ ਹਾਂ। ਦੁਸ਼ਮਣਾਂ ਦੇ ਜਿੱਤ ਪਾਉਣ ਦੇ ਲਈ ਢਾਲੇ ਪਹਿਲਾਂ ਵੀ ਪਾ ਚੁੱਕੇ ਹਾਂ, ਪਰ ਅੱਜ ਦਾ ਜਿਹੜਾ ਢਾਲਾ ਆ ਇਹ ਬਹੁਤ ਹੀ ਬਾਕਮਾਲ ਢਾਲਾ ਆ। ਜੇ ਪਹਿਲਾਂ ਵਾਲਿਆਂ ਨੂੰ ਕਈਆਂ ਦੇ ਨਹੀਂ ਕੰਮ ਕੀਤਾ ਤੇ ਇਸ ਢਾਲੇ ਨਾਲ ਕਰਕੇ ਦੇਖ ਲਿਓ, ਇਹ ਵੀ ਕੰਮ ਪੂਰਾ ਕਰਦਾ ਆ। ਬਹੁਤ ਜ਼ਬਰਦਸਤ ਢਾਲਾ ਆ। ਤਾਂ ਦੋਸਤੋ, ਮੈਂ ਹੁਣ ਤੁਹਾਨੂੰ ਦੱਸਾਂ ਕਿ ਦੁਸ਼ਮਣ ਜਿਹੜੇ ਹੁੰਦੇ ਆ ਕੋਈ ਕਿਸੇ ਨੂੰ ਦੱਸ ਕੇ ਨਹੀਂ ਬਣਦੇ, ਕਿਉਂ ਕਰਕੇ ਗੁਪਤ ਦੁਸ਼ਮਣ ਜਿਹੜੇ ਕਈ ਜਾਗ ਪੈਂਦੇ ਆ, ਆਪਣੇ ਆਪ ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਕਦੋਂ ਕੋਈ ਦੁਸ਼ਮਣ ਸਾਡਾ ਕੰਮ ਕਰ ਗਿਆ ਜਾਂ ਕੌਣ ਸਾਡੀ ਬਰਬਾਦੀ ਕਰ ਗਿਆ। ਇਹ ਜਿਹੜਾ ਢਾਲਾ ਆ, ਇਹ ਦੁਸ਼ਮਣ ਦਾ ਨਾਮ ਜਿੱਦਾਂ ਤੁਹਾਡੇ ਤੋਂ ਹੋਊਗਾ ਤਾਂ ਵੀ ਠੀਕ ਆ, ਜੇ ਤੁਹਾਨੂੰ ਪਤਾ ਹੋਵੇ ਦੁਸ਼ਮਣ ਦਾ, ਜੇ ਨਹੀਂ ਵੀ ਪਤਾ ਤਾਂ ਵੀ ਇਹ ਕੰਮ ਪੂਰਾ ਕਰੇਗਾ। ਕਿੱਦਾਂ ਕਰਨਾ ਹੈ ਤੁਹਾਨੂੰ ਸਾਰਾ ਦੱਸਾਂਗਾ ਵੀਡੀਓ ਦੇ ਵਿੱਚ, ਅੰਤ ਤੱਕ ਬਣੇ ਰਹਿਣਾ। ਅਤੇ ਦੋਸਤੋ, ਹੁਣ ਦੁਸ਼ਮਣ ਦੀ ਜੇ ਗੱਲ ਕਰਦੇ ਆ, ਦੁਸ਼ਮਣ ਜਿਹੜੇ ਆ ਕਿਸੇ ਨੂੰ ਦੱਸ ਕੇ ਨਹੀਂ ਆਉਂਦੇ, ਪਤਾ ਨਹੀਂ ਲੱਗਦਾ ਦੁਸ਼ਮਣਾਂ ਦਾ ਦੁਸ਼ਮਣ ਕਿੱਥੋਂ ਜਾਗ ਪੈਂਦੇ ਆ। ਕੋਈ ਤੁਹਾਡੇ ਆਂਢ ਗੁਆਂਢ ਦੇ ਵਿੱਚ ਕੋਈ ਦੁਸ਼ਮਣ ਹੋਵੇ, ਕੋਈ ਸੱਜੇ ਖੱਬੇ ਕੋਈ ਆਪਣਾ ਵੀ ਦੁਸ਼ਮਣ ਹੋ ਸਕਦਾ, ਕਿਸੇ ਨੂੰ ਨਹੀਂ ਪਤਾ ਲੱਗਦਾ। ਅੱਜ ਦੇ ਦੌਰ ਦੇ ਵਿੱਚ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕਿਹੜਾ ਤੁਹਾਡੇ ਤੋਂ ਕਦੋਂ ਖਾਰ ਖਾ ਰਿਹਾ। ਅਤੇ ਇਸ ਲਈ ਦੁਸ਼ਮਣਾਂ ਨੂੰ ਪਰਾਸਤ ਕਰਨ ਲਈ, ਹਾਰਨ ਦੁਸ਼ਮਣਾਂ ਤੋਂ ਜਿੱਤ ਹਾਸਲ ਕਰਨ ਦੇ ਲਈ ਇਹ ਢਾਲਾ ਆ। ਦੁਸ਼ਮਣ ਆਪ ਪੈਰ ਆ ਕੇ ਪੈਰੀਂ ਹੱਥ ਲਾਵੇਗਾ ਕਿ ਮੇਰਾ ਬਣ ਕੀ ਗਿਆ। ਤਾਂ ਦੋਸਤੋ, ਇਹਦੇ ਵਿੱਚ ਹ ਜਿਹੜਾ ਵੀ ਕੰਮ ਤੁਹਾਨੂੰ ਦੱਸਿਆ, ਇਹ ਕੰਮ ਤੁਸੀਂ ਉਸ ਤਰੀਕੇ ਨਾਲ ਕਰਨਾ ਕਿ ਦੁਸ਼ਮਣ ਨੂੰ ਜਿੱਤਣਾ ਕੋਈ ਸੌਖੀ ਗੱਲ ਨਹੀਂ ਹੈਗੀ। ਦੁਸ਼ਮਣਾਂ 'ਤੇ ਜਿੱਤ ਪਾਉਣੀ ਹਰ ਇੱਕ ਦੇ ਵੱਸ 'ਚ ਨਹੀਂ ਹੁੰਦੀ। ਇਹ ਦੁਸ਼ਮਣ ਨੂੰ ਹਰਾਉਣ ਦੇ ਲਈ ਬਹੁਤ ਪ੍ਰਯਤਨ ਕਰਨਾ ਪੈਂਦਾ ਆ, ਬਹੁਤ ਮਿਹਨਤ ਕਰਨੀ ਪੈਂਦੀ ਆ, ਤਾਂ ਹੀ ਦੁਸ਼ਮਣ ਜਿਹੜਾ ਕਾਬੂ 'ਚ ਆਉਂਦਾ ਆ। ਤਾਂ ਦੋਸਤੋ, ਤੁਸੀਂ ਇਹ ਜਿਹੜਾ ਢਾਲਾ ਆ, ਤੁਸੀਂ ਦੇਖੋ, ਸੁਣ ਲਓ ਕਿੱਦਾਂ ਕਰਨਾ। ਪਹਿਲਾਂ ਤੁਸੀਂ ਇੱਕ ਕੋਰਾ ਕਾਗਜ਼ ਲੈਣਾ। ਕੋਰਾ ਕਾਗਜ਼ ਲੈ ਕੇ ਕੋਰੇ ਕਾਗਜ਼ ਦੇ ਉੱਤੇ ਤੁਸੀਂ ਤਿੰਨ ਦਾਣੇ ਕਾਲੀ ਮਿਰਚ ਦੇ ਲੈਣੇ ਆ, ਠੀਕ ਹੈ। ਤਿੰਨ ਦਾਣੇ ਕਾਲੀ ਮਿਰਚ ਦੇ ਰੱਖ ਕੇ ਅਤੇ ਉਸ ਕਾਗਜ਼ ਦੇ ਉੱਤੇ ਪਹਿਲਾਂ ਤਾਂ ਦੁਸ਼ਮਣ ਦਾ ਨਾਂ ਲਿਖ ਲੈਣਾ, ਠੀਕ ਹੈ। ਦੁਸ਼ਮਣ ਦਾ ਪੂਰਾ ਨਾਂ ਲਿਖਣਾ।
ਦੁਸ਼ਮਣ ਦਾ ਨਾਂ ਲਿਖ ਕੇ ਉੱਤੇ ਕਾਲੀ ਮਿਰਚ ਰੱਖ ਦੇਣੀ। ਜੇ ਮੰਨ ਲਓ ਤੁਹਾਨੂੰ ਆਪਣੇ ਦੁਸ਼ਮਣ ਦਾ ਨਾਂ ਨਹੀਂ ਪਤਾ, ਠੀਕ ਹੈ, ਫਿਰ ਤੁਸੀਂ ਕੀ ਲਿਖਣਾ, ਉੱਥੇ ਆਪਣੇ ਥੱਲੇ ਲਿਖ ਦੇਣਾ ਦੁਸ਼ਮਣ, ਗੁਪਤ ਦੁਸ਼ਮਣ, ਗੁਪਤ ਦੁਸ਼ਮਣ ਲਿਖ ਦੇਣਾ ਜਾਂ ਦੁਸ਼ਮਣ ਲਿਖ ਦੇਣਾ, ਕੋਈ ਵੀ ਲਿਖ ਸਕਦੇ ਹੋ। ਗੁਪਤ ਵੀ ਹੁੰਦੇ ਜਿਹੜੇ, ਤੁਸੀਂ ਕਾਗਜ਼ ਦੇ ਉੱਤੇ ਤਿੰਨ ਦਾਣੇ ਰੱਖ ਕੇ ਤਾਂ ਆਪਣੇ ਜਿਹੜੇ ਲਿਖ ਦੇਣਾ ਗੁਪਤ ਦੁਸ਼ਮਣ, ਠੀਕ ਹੈ। ਫਿਰ ਤੁਸੀਂ ਕੀ ਕਰਨਾ, ਇਹ ਜਿਹੜੇ ਕਾਗਜ਼ ਨੂੰ ਚੱਕ ਕੇ ਇਹਨੂੰ ਫੋਲਡ ਕਰ ਲੈਣਾ, ਠੀਕ ਹੈ। ਫੋਲਡ ਕਰਨ ਤੋਂ ਬਾਅਦ ਇੱਕ ਤੁਸੀਂ ਜੁੱਤੀ ਲੈਣੀ ਆ, ਆਪਣੇ ਜੁੱਤੀ ਦੇ ਵਿੱਚ ਇਸ ਫੋਲਡ ਕੀਤੀ ਹੋਏ ਜਿਹੜਾ ਜਿਹੜੀਆਂ ਕਾਲੀ ਮਿਰਚ ਦੇ ਦਾਣੇ ਹੋਣਗੇ ਤਾਂ ਦੁਸ਼ਮਣ ਦਾ ਨਾਂ ਲਿਖਿਆ ਹੋਊਗਾ, ਉਹਨੂੰ ਫੋਲਡ ਕਰਕੇ ਜੁੱਤੀ ਦੇ ਵਿੱਚ ਰੱਖ ਦੇਣਾ ਰਾਤ ਨੂੰ। ਇਹ ਕੰਮ ਉੱਦਾਂ ਦਾ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਜੇ ਸ਼ਨੀਵਾਰ ਨੂੰ ਕਰਦੇ ਹੋ ਤਾਂ ਬਹੁਤ ਜ਼ਬਰਦਸਤ ਰਿਜ਼ਲਟ ਮਿਲੇਗਾ। ਸ਼ਨੀਵਾਰ ਨੂੰ ਕਰ ਲੈਣਾ ਹੈ ਰਾਤ ਨੂੰ ਨੌ ਦਸ ਵਜੇ ਅਤੇ ਫੋਲਡ ਕਰਕੇ ਜੁੱਤੀ 'ਚ ਰੱਖ ਲੈਣਾ, ਜੁੱਤੀ ਦੇ ਵਿੱਚ ਰੱਖ ਦੇਣਾ। ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਅਤੇ ਜਿਹੜਾ ਹੁਣ ਤੁਸੀਂ ਦੁਸ਼ਮਣ ਦਾ ਨਾਂ ਲਿਖਣਾ ਉਹ ਕਾਲੇ ਪੈਨ ਨਾਲ ਹੀ ਲਿਖਣਾ ਆ। ਮੈਂ ਜਿੱਦਾਂ ਲਿਖਿਆ ਕਾਲੇ ਪੈਨ ਨਾਲ ਹੀ ਲਿਖਣਾ, ਠੀਕ ਹੈ, ਧਿਆਨ ਰੱਖਿਓ ਇਸ ਗੱਲ ਦਾ। ਉਸ ਕਾਗਜ਼ ਨੂੰ ਤੁਸੀਂ ਫੋਲਡ ਕਰਕੇ ਜੁੱਤੀ 'ਚ ਰੱਖ ਲੈਣਾ। ਅਗਲੇ ਦਿਨ ਅਗਲੇ ਦਿਨ ਤੁਸੀਂ ਕੀ ਕਰਨਾ, ਸ਼ਾਮ ਦੇ ਟਾਈਮ, ਸ਼ਾਮ ਦੇ ਸਮੇਂ ਜਿੱਦਾਂ ਦਿਨ ਢਲੇ ਹੋਏ, ਤੁਸੀਂ ਉਹ ਕਾਗਜ਼ ਜਿਹੜਾ ਆ ਕਪੂਰ ਦੀ ਟਿੱਕੀ ਉੱਤੇ ਰੱਖ ਕੇ ਉਹਨੂੰ ਅੱਗ ਲਾ ਦੇਣੀ ਆ, ਸਾੜ ਦੇਣਾ, ਠੀਕ ਹੈ। ਇਹ ਜਿਹੜਾ ਕੰਮ ਆ ਤੁਸੀਂ ਪੰਜ ਸ਼ਨੀਵਾਰ ਕਰਨਾ, ਪੰਜ ਪੰਜ ਸ਼ਨੀਵਾਰ ਤੁਸੀਂ ਕਰ ਲਿਓ, ਦੇਖਿਓ ਦੁਸ਼ਮਣ ਤੁਹਾਡੇ ਆਪ ਕੈਰ ਪੈਰਾਂ ਦੇ ਵਿੱਚ ਆ ਕੇ ਡਿੱਗੇਗਾ, ਜਿਹੜਾ ਵੱਡੇ ਤੋਂ ਵੱਡਾ ਦੁਸ਼ਮਣ ਹੋਊਗਾ ਮਾਫੀ ਮੰਗੇਗਾ। ਤਾਂ ਦੋਸਤੋ ਇਸ ਜਿਹੜੇ ਢਾਲੇ ਨੂੰ ਤੁਸੀਂ ਕਰਕੇ ਦੇਖਿਓ, ਬੜਾ ਜ਼ਬਰਦਸਤ ਢਾਲਾ ਆ ਇਹ। ਅਤੇ ਦੋਸਤੋ ਇਹਨੂੰ ਕਰਕੇ ਦੇਖਿਓ, ਅਜਮਾ ਕੇ ਦੇਖਿਓ। ਸਾਡੀ ਜੇ ਇਹ ਅਜਮਾਇਆ ਹੋਇਆ ਢਾਲਾ ਆ, ਜੇ ਵੀਡੀਓ ਚੰਗੀ ਲੱਗੀ ਆ ਤੇ ਇਹਨੂੰ ਲਾਈਕ, comment, ਸ਼ੇਅਰ ਕਰਨਾ ਜ਼ਰੂਰ ਭੁੱਲ ਨਾ ਭੁੱਲਣਾ। ਇਹ ਇਹੀ ਵੀਡੀਓ ਸੀ। ਜੈ ਪੀਰਾਂ ਦੀ, ਜੈ ਮਸਤਾਂ ਦੀ।